ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬੈੜ ਦਿਖਾਉਣ ਜਾ ਰਹੇ ਹਾਂ, ਇਹ ਫੋਰ ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਜਸਵਿੰਦਰ ਸਿੰਘ ਹੈ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ ਹਾਂ, ਮੋਬਾਈਲ ਨੰਬਰ ਆਪਣਾ ਹੈਗਾ 97796 ਜੀ 21161 ਜੀ।
ਮੋਬਾਈਲ ਨੰਬਰ ਜੀ? 97796 1।
21161 ਜੀ।
ਠੀਕ ਹੈ ਜੀ। ਜਿਹੜੀ ਆਪਾਂ ਬੈੜ ਦੇਖ ਰਹੇ ਸਕਰੀਨ ਤੇ ਜੀ, ਕਿਵੇਂ ਸੂਈ ਸੂਈ ਹੈ ਜੀ ਹੁਣ ਜੀ?
ਇਹ ਦੂਸਰਾ ਸੂਆ ਸੂਈ ਹੈ ਜੀ, ਓਰੀਜਨਲ ਛਿੱਗੀ ਹੈ ਜੀ ਵੱਛੀ ਇਹ।
ਠੀਕ ਠੀਕ ਹੈ।
ਤੇ ਇਹਨੇ ਮੰਨ ਕੇ ਚਲੋ ਦਿੱਤਾ ਦਾ ਵੱਛੀ ਨੂੰ ਆ ਜਨਮ, ਵਰਲਡ ਵਾਈਡ ਦਾ ਸੀਮਨ ਲੱਗਿਆ ਹੋਇਆ ਸੀ ਜੀ, ਬਹੁਤ ਚੰਗਾ ਬੱਚਾ ਪਾਇਆ ਹੈਗਾ।
ਠੀਕ ਹੈ ਜੀ। ਸੂਈ ਨੂੰ ਕਿੰਨਾ ਕੁ ਟਾਈਮ ਹੋਇਆ ਜੀ?
ਸੂਈ ਹੈ ਜੋ ਸਵੇਰ ਦੀ ਹੈ ਜੀ ਇਹ ਜੀ।
ਜੇਰ ਵਗੈਰਾ ਡਨ ਹੈ ਜੀ?
ਜੇਰ ਵਗੈਰਾ ਦੀ ਵੀਡੀਓ ਆਪਣੇ ਕੋਲੇ ਬਣੀ ਪਈ ਹੈ ਜੀ, ਜਮਾ ਆਪਣੀ ਫੁੱਲ ਗਾਰੰਟੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂ,
ਤਾਂ ਪਿਛਲੇ ਸੂਏ ਕੀ ਰਿਕਾਰਡ ਰਿਹਾ ਜੀ ਇਹਦਾ?
ਇਹਦਾ ਮੰਨ ਕੇ ਚਲੋ 28 ਕਿਲੋ ਤੋਂ ਪਲੱਸ ਹੀ ਰਿਕਾਰਡ ਰਿਹਾ ਜੀ। ਤੇ ਇਸ ਵਾਰ ਮੌਸਮ ਬਹੁਤ ਸੋਹਣਾ ਹੁੰਦਾ ਜੀ, 30 ਕਿਲੋ ਵੱਛੀ ਵੈੜ ਖਰਾ ਦੁੱਧ ਦੇਊ ਜੀ।
ਠੀਕ ਹੈ ਜੀ। ਹੂੰ
ਲੇਵਾ ਦੇਖੋ ਕਿੱਥੋਂ ਪੱਟਿਆ, ਜਿਹਨੂੰ ਆਪਾਂ ਕਹਿੰਦੇ ਨੇ ਵੀ ਸੂ ਤੋਂ ਸਟਾਰਟ ਹੁੰਦਾ ਨਾ ਲੇਵਾ, ਉਹ ਇਹੋ ਜਿਹਾ ਲੇਵਾ ਹੁੰਦਾ ਵੀ ਜਿਹੜਾ ਆਪਾਂ ਕਹਿੰਦੇ ਨੇ ਵੀ ਸੂ ਤੋਂ ਸਟਾਰਟ ਹੋਵੇ।
ਬਿਲਕੁਲ ਜੀ, ਬਿਲਕੁਲ ਜੀ ਜੀ। ਠੀਕ ਹੈ ਜੀ।
ਹਾਂ,
ਤੋਰਿਓ ਬਾਹਰ ਨੂੰ। ਤਾਂ ਦੋਸਤੋ, ਧਾਰਾਂ ਮਾਰ ਕੇ ਤੁਹਾਨੂੰ ਚੈੱਕ ਕਰਾਉਂਦੇ ਆ। ਤਾਂ ਬੱਚਾ ਚੜਦੀ ਵਗੈਰਾ ਤੁਸੀਂ ਦੇਖ ਸਕਦੇ ਹੋ। ਧਾਰਾਂ ਚੈੱਕ ਕਰੋ, ਕੋਈ ਭੂਰ ਛਰਲਾ ਨਹੀਂ, ਸੋਹਣੇ ਚਵਾ ਦੀ ਆ ਗਈ। ਵਾਹ ਜੀ ਵਾਹ, ਲਾਜਵਾਬ ਆ। ਤੇ ਦੇ ਦੋ, ਕੋਈ ਭੂਰ ਛਰਲਾ ਨਹੀਂਗਾ ਚੋਣ।
ਬੜਾ ਸੋਹਣਾ ਚੋਣ ਲੱਗਿਆ ਵੀਰੇ ਢਿੱਲੋਂ, ਐਨ ਪੋਲੀ ਗੰਨੇ ਵਰਗੀ, ਹਿੱਲ ਚੱਲ ਤਾਂ ਕਰਨ ਜਾਣਦੀ ਨਹੀਂ,
ਬਿਲਕੁਲ ਜੀ, ਬਿਲਕੁਲ। ਚਾਹੇ ਤਲਿਆ ਉਹਦੇ ਉਹ ਲਿਆਓ ਚਾਹੇ ਨਾ ਪਾਓ।
ਨਿਆਣਾ ਪਾਓ ਨਾ ਪਾਓ, ਐਨ ਗੰਨੇ ਵਰਗੀ ਮੋਟੀ ਧਾਰ ਆ।
ਬਿਲਕੁਲ ਜੀ, ਬਿਲਕੁਲ।
ਥਣ ਹੱਥੀਂ ਚਵਾਈ ਵਾਲਾ ਵੀ ਹੈ, ਜੇ ਬੰਦਾ ਮਸ਼ੀਨ ਤੇ ਲਾ ਲੇ ਤਾਂ ਬਾਹਲੀ ਵਧੀਆ ਗੱਲ ਆ।
ਚਾਹੇ ਦੋਨੇ ਪਾ ਕੇ ਦੋਨੇ ਪਾਸੇ ਬਹਿ ਕੇ ਚੋਲੋ, ਕਾਸੇ ਦੀ ਤਕਲੀਫ ਨਹੀਂ।
ਹਾਂ, ਲੇਵੇ ਦੀ ਚੜਾਈ ਦਿਖਾ ਦੇ ਮਾੜਾ ਜਿਹਾ, ਫੁੱਟ ਫੁੱਟ ਨਾ ਚੌੜਾ, ਅੱਗੇ ਪਿੱਛੇ ਵੀ ਉਨਾ ਹੀ ਆ, ਬਾਹਰ ਨੂੰ ਅੱਗੇ ਅੱਗੇ ਤੋਂ ਵੀ ਉਨਾ ਹੀ ਆ।
ਤੇ ਅੱਗੇ ਵੀ ਉਨੇ ਹੀ ਆ। ਤਾਂ ਦੋਸਤੋ, ਦੇਖ ਸਕਦੇ ਹੋ ਤੁਸੀਂ, ਰਾਜੀ ਸਮੀ ਪਲੀ ਵੀ ਹੈ, ਜਿੰਦ ਜਾਨ ਦੇ ਵਿੱਚ ਆ ਗਈ, ਹਾਈਟ ਵੇਟ ਕਾਫੀ ਆ ਗਈ, ਤੁਸੀਂ ਦੇਖ ਸਕਦੇ ਹੋ।
ਕੋਈ ਛੋਟੀ ਨਾ ਮੰਨ ਕੇ ਆਵੇ, ਫੁੱਲ ਹਾਈਟ ਦੀ ਆ, ਫੁੱਲ weight ਦੀ ਆ।
ਹਾਂ ਬਿਲਕੁਲ ਜੀ, ਬਿਲਕੁਲ। ਤਾਂ ਦੂਜਾ ਸੂਆ ਸੂਈ ਹੈ ਜੀ ਰੀਜਨਲ।
ਹਾਂ, ਦੰਦ
ਤਾਂ ਦੋਸਤੋ, ਤੁਸੀਂ ਲੇਵਾ ਵਗੈਰਾ ਤੁਸੀਂ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਚੋਈ ਵਾਲਾ ਥਣ ਲੱਗਾ, ਚਾਹੇ ਹੱਥੀ ਚੁਆਈ ਕਰੋ ਚਾਹੇ ਮਸ਼ੀਨੀ ਚੁਆਈ ਕਰੋ।
ਉੱਪਰੋਂ ਮਾੜੀ ਸਿੱਧੀ ਸੁੱਧੀ ਸਟ੍ਰੇਟ ਦਿਖਾ ਦੇ, ਐਨ ਮੂਰੇ ਠੰਡ ਦਾ ਮੌਸਮ ਉਹਦਾ, ਖਰਾ 30 ਕਿਲੋ ਵੱਛੀ ਦੁੱਧ ਦੇ ਦੂਗੀ।
ਬਿਲਕੁਲ ਜੀ, ਬਿਲਕੁਲ।
ਫੁੱਲ ਨਸਲ ਦੇ ਵਿੱਚ ਆ, ਕੋਈ ਕਾਲਾ ਰੰਗ ਦੇਖ ਕੇ ਆਏ ਨਾ ਆਵੇ ਵੀ ਕ੍ਰਾਸ ਬੈਡ ਲੈ ਰਹੇ ਆਪਾਂ।
ਲਾ ਜੀ। ਬਿਲਕੁਲ, ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖੋ ਐਨ। ਠੀਕ ਹੈ ਜੀ। ਤਾਂ ਦੋਸਤੋ, ਦੂਜਾ ਸੂਆ ਰੀਜਨਲ ਸੂਈ ਆ, ਪਿੱਛੇ ਬਾਈ।
ਲੇਵੇ ਦੀ ਇੰਨੀ ਕੁ ਫਿਟਿੰਗ ਲੱਗੀ ਆ ਵੀਰੇ ਢਿੱਲੋਂ, 10 ਸੂਏ ਬੈਡ ਸੂਪੂਗੀ ਨਾ, ਲੇਵਾ ਨਹੀਂ ਤੋੜੂ ਹੈਗੀ, ਇਹਨੇ ਦੂਜਾ ਸੂਏ ਹੀ ਲੱਗਣਾ।
ਹੂੰ ਹੂੰ ਨਾ ਜਮਾ ਨਹੀਂ ਜੀ, ਜਮਾ। ਠੀਕ ਹੈ ਜੀ। ਆਪਾਂ ਮੁੱਲ ਕੀ ਕਰਦੇ ਜੀ ਇਹਦਾ?
ਮੁੱਲ ਢਿੱਲੋਂ ਵੀਰੇ, ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਈਏ, ਜਿਹੜਾ ਲੈਣ ਦੇਣ ਵਾਲਾ ਆਪਣਾ ਕੰਮ ਰੱਖਣਾ ਅੱਜ 1,15,000 ਰੁਪਏ ਦੀ ਬੈਡ ਦੇਵਾਂਗੇ।
ਹਾਂਜੀ, ਠੀਕ ਹੈ। ਵਿੱਚੋਂ ਮਾਣ ਤਾਣ ਹੋਊਗਾ ਜੀ?
ਬਸ ਛੋੜ ਛੱਪੇ ਹੋਊ ਜੀ 1.15 ਚ।
ਠੀਕ ਹੈ ਜੀ। ਤਾਂ ਵੀਡੀਓ ਦੇਖ।
ਦੁੱਧ ਖਰਾ 30 ਕਿਲੋ ਦੇਊਗੀ, ਕੋਈ ਬੰਦਾ ਬੇਫਿਕਰ ਹੋ ਕੇ, ਜਿਹੜੇ ਬੰਦੇ ਨੇ ਨਵਾਂ ਕੰਮ ਫਾਰਮ ਦਾ ਸ਼ੁਰੂ ਕਰਨਾ, ਬੇਫਿਕਰ ਹੋ ਕੇ ਲਿਜਾ ਸਕਦਾ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਹਾਂ,
ਤਾਂ ਲੇਵਾ ਵਗੈਰਾ ਤੁਸੀਂ ਦੇਖੋ ਐ।
ਬੱਚੇ ਵਗੈਰਾ ਦੇਖੋ ਕਿੰਨੇ ਨਸਲ ਵਾਲੇ ਪਾਉਂਦੀ ਆ, ਆਪ ਵੀ ਬੜੀ ਨਸਲ ਦੇ ਵਿੱਚ ਆ।
ਹੂੰ ਹੂੰ ਬਿਲਕੁਲ ਜੀ, ਬਿਲਕੁਲ।
ਥਣ ਇਹੋ ਜਿਹਾ ਲੱਗਿਆ ਮਟੈਟਸ ਆਉਣ ਦੇ, ਮੰਨ ਕੇ ਚਲੋ ਬਹੁਤ ਘੱਟ ਰੇਅਰ ਚਾਂਸ ਹੁੰਦੇ ਆ ਵੀ ਇਹੋ ਜਿਹੇ ਸਾਨੂੰ ਮਟੈਟਸ ਆਵੇ, ਹਨਾ।
ਹੂੰ ਹੂੰ ਠੀਕ ਹੈ। ਤਾਂ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ।